ਕੀ ਨਾਮ ਹੈ ਤੁਹਾਡਾ?
ਕਾਕਾ ਸਿੰਘ ਆ ਜੀ।
ਸਰ, ਕੀ ਵਾਰਦਾਤ ਹੋਈ ਹੈ ਤੁਹਾਡੇ ਨਾਲ ਜਿਹੜਾ ਤੁਸੀਂ ਰਜਿੰਦਰਾ ਹਸਪਤਾਲ 'ਚ ਦਾਖਲ ਹੋ?
ਵਾਰਦਾਤ ਤੋਂ ਬਸ ਇੱਕ ਦਿਨ ਪਹਿਲਾਂ ਹੋਈ ਆ ਜੀ। ਜਵਾਕਾਂ ਦੀ ਬੋਲ ਬੁਲਾਈ, ਕੋਈ ਕੁੱਟਣੀ, ਕੋਈ ਮਾਰਨੀ। ਦੂਸਰੇ ਦਿਨ ਅੱਠ ਵਜੇ ਦਾ ਟਾਈਮ ਆ ਜੀ, ਸਾਨੂੰ ਨਹੀਂ ਪਤਾ, ਬਸ ਘਰੇ ਆ ਕੇ ਸਿੱਟ ਲਈ ਅਸੀਂ ਤੋਂ।
ਕਿਤਨੇ ਲੋਕ ਸੀ, ਕਿਤਨੇ ਲੋਕ ਸੀ ਜਿਹੜੇ ਕੁੱਟਣ ਮਾਰਨ ਆਏ ਸੀ ਤੁਹਾਨੂੰ?
ਕਿਹਨੂੰ ਸਿੱਟ ਲਿਆ?
ਉਹਦੇ ਦਸ ਬਾਰਾਂ ਲੋਕ ਤੇ ਜੀ, ਬਾਕੀ ਉਸਕੇ ਭਾਣਜੇ, ਭਣੋਈਆ, ਤਿੰਨ ਚਾਰ ਜਣੇ ਉਹ ਤੇ ਮਤਲਬ ਹੈ।
ਕਿਹਨਾਂ ਤੇ ਹਮਲਾ ਕਰਿਆ?
ਚਾਰ ਜਣੇ ਪਾ ਹਮਲਾ ਕਰਿਆ, ਚਾਰ ਜਣੇ ਘਰੇ ਤੇ ਚਾਰ ਜਣੇ ਪਾ ਹਮਲਾ ਹੋਇਆ ਜੀ।
ਕੌਣ ਕੌਣ ਸੀ ਉਹ ਚਾਰੋਂ?
ਚਾਰ ਜਣੇ, ਇੱਕ ਭਣੋਈਆ ਜੀ, ਤਿੰਨ ਭਾਣਜੇ ਮਤਲਬ ਉਸਕੇ, ਬਾਕੀ ਭਤੀਜੇ ਜੀ।
ਕਿਸ ਤੇ ਹਮਲਾ ਕਰਿਆ? ਤੁਹਾਡੇ ਫੈਮਿਲੀ ਮੈਂਬਰ ਕਿਹੜਾ ਜ਼ਖਮੀ?
ਫੈਮਿਲੀ ਮੈਂਬਰ ਪਹਿਲਾਂ ਭਰਜਾਈ ਪਾ ਕਰਿਆ ਜੀ ਹਮਲਾ, ਘਰ ਤੇ ਪੌੜੀ ਤੇ ਤਾਰੀ ਆ ਉਹ, ਪੌੜੀ ਤਾਰ ਕੇ ਉਸਕੀ ਲੱਤ ਤੋੜੀ ਆ, ਕੁੱਟ ਮਾਰ ਕਰੀ ਆ, ਬਾਲੀ ਕੱਢੀ ਉਸਕੀ, ਨਾਲ ਉਹਦੀ ਜਨਾਨੀ ਦੋ ਜੀ ਹੈਂ। ਬਾਕੀ ਮੈਂ ਬੱਗਿਆ ਰੌਲਾ ਸੁਣ ਕੇ ਫਿਰ ਮੈਂ ਢਾਲਿਆ, ਮੇਰੇ ਸਿਰ ਤਿੰਨ ਸੱਟਾਂ ਵੱਜੀ ਹੋਈਆਂ ਸਿਰ 'ਚ, ਦੇਖੋ ਜੀ ਟਾਂਕੇ ਲੱਗੇ ਹੋਏ ਆ ਹੈਂ।
ਕੋਈ ਐਫ ਆਈ ਆਰ ਦਰਖਾਸਤ ਦਿੱਤੀ ਪੁਲਿਸ ਨੂੰ?
ਬਸ ਦਰਖਾਸਤ ਦੇਈ ਸੀ, ਉਰੇ ਆਏ ਤੇ ਬਿਆਨ ਲੈਣ, ਕੋਈ ਸੁਣਾਈ ਨਹੀਂ ਹੋ ਰਹੀ ਸਾਡੀ ਸਾਡੀ
ਇਹ ਕਦ ਦਾ ਵਾਕਿਆ ਕਦ ਦਾ ਹੈ?
ਕੈਂ ਤਰੀਕਾ ਭਲਾ ਉਹ ਇਹ ਅੱਠ ਵਜੇ ਦਾ ਟਾਈਮ ਆ ਜੀ।
ਕਿੰਨੇ ਟਾਈਮ ਪੁਰਾਣੀ ਗੱਲ ਹੈ ਜੀ?
ਕਿਤਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਏ ਨੂੰ?
ਇਹ ਮਹੀਨਾ ਹੋ ਗਿਆ ਜੀ ਪੂਰਾ।
ਤੇ ਪੁਲਿਸ ਆਈ ਸੀ ਤੇ ਬਿਆਨ ਲੈਣ?
ਬਿਆਨ ਲੈਣ ਆਏ ਸੀ, ਬਿਆਨ ਸਾਰੇ।
ਐਮਐਲਆਰ ਕਟਾਈ ਹੈ?
ਹਾਂ ਜੀ।
ਐਮਐਲਆਰ ਕਟਾਈ ਹੈ?
ਹਾਂ, ਉਹ ਤਾਂ ਕੱਟ ਗਈ ਜੀ, ਹਾਂ ਜੀ।
ਚਾਰਾਂ ਦੀ ਕਟਾਈ ਹੈ?
ਚਾਰ ਹੀ ਕਟਾ ਦਿੱਤੀ ਹੈ ਜੀ।
ਤੇ ਇਨਸਾਫ ਨਹੀਂ ਮਿਲਿਆ?
ਕੋਈ ਇਨਸਾਫ ਨਹੀਂ ਮਿਲਿਆ ਸਾਨੂੰ।
ਕਿਹੜੇ ਥਾਣੇ ਦਾ ਮਾਮਲਾ ਹੈ?
ਸਨੌਰ ਜੀ, ਸਨੌਰ ਸਨੌਰ ਥਾਣੇ ਦਾ ਮਾਮਲਾ ਜੀ।
ਪਿੰਡ ਕਿਹੜਾ ਹੈ ਤੁਹਾਡਾ?
ਪਿੰਡ ਬੱਲਾਂ ਜੀ।
ਬੱਲਾ, ਕੋਈ ਸੁਣਵਾਈ ਨਹੀਂ ਹੋਈ?
ਕੋਈ ਸੁਣਾਈ ਨਹੀਂ ਹੋ ਰਹੀ।
ਸਰਪੰਚ ਨਾਲ ਗੱਲ ਕੀਤੀ ਜਾਂ ਪੰਚ ਨਾਲ ਗੱਲ ਕੀਤੀ ਤੁਸੀਂ?
ਪੰਚ ਤੋਂ ਆ ਗਿਆ ਜੋ ਸਰਪੰਚ ਆਵਾ ਫੈਸਲਾ ਕਰ ਲੋ, ਨਹੀਂ ਕਰ ਲੋ ਜੀ, ਅਸੀਂ ਫੈਸਲਾ ਕਿਵੇਂ ਕਰ ਲਈਏ ਬਿਨਾ ਕੋਈ।
ਪ੍ਰੈਸ਼ਰ ਪਾ ਰਹੇ ਆ ਤੁਹਾਨੂੰ?
ਪ੍ਰੈਸ਼ਰ ਪੂਰਾ ਪਾ ਰਿਹਾ ਜੀ ਇਹਨਾਂ ਹੈਂ।
ਜਿਹੜੇ ਜਿਹੜੇ ਬੰਦੇ ਕੁੱਟਮਾਰ ਕੀਤੇ, ਉਹ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਆ?
ਉਹ ਉਹਨਾਂ ਦੀ ਪਾਰਟੀ ਨਾਲ ਆ ਜੀ।
ਆਮ ਆਦਮੀ ਪਾਰਟੀ ਨਾਲ ਹੈ?
ਹਾਂ- ਹਾਂ ਜੀ ਹਾਂ।
ਅੱਛਾ, ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਸਾਨੂੰ ਤਾਂ ਇਨਸਾਫ ਚਾਹੀਦਾ ਜੀ ਪੂਰਾ ਇਹਨਾਂ।
ਤੇ ਮਾਤਾ ਜੀ, ਮਹੀਨਾ ਹੋ ਗਿਆ ਇੱਥੇ ਹੀ ਪਿਆ ਹੈ।
ਜਿੱਦਾਂ ਹਾਂ, ਮਹੀ- ਮਹੀਨਾ ਹੋ ਗਿਆ ਜੀ, ਹਾਂ ਹੈਂ।
ਕੀ ਨਾਮ ਹੈ ਜੀ?
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪਿੰਕਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਗਰੌਲੀ ਪਿੰਡ ਹੈ ਜੀ, ਮੈਂ ਆਪਣਾ ਜਮਾਈ ਲੱਗਦਾ ਇਹਨਾਂ ਦਾ ਜੀ।
ਕੀ ਮਾਮਲਾ ਕੀ ਹੋਇਆ ਭਾਜੀ?
ਜਿਸ ਟਾਈਮ ਮੈਂ ਆਇਆ ਸੀ ਨਾ, ਅੱਠ ਵਜੇ ਆਇਆ ਜੀ ਅਸੀਂ, ਉਸ ਟਾਈਮ ਮਾਰ ਕੇ ਰਾੜਾ ਰੂੜਾ ਮਾਰ ਕੇ ਆਹ ਸਿੱਟੀ ਪਈ ਸੀ।
ਕੌਣ?
ਮੇਰੀ ਸੱਸ ਜੀ। ਆਪਣਾ ਕੋਈ ਸਾਰੇ ਪਿੰਡ ਦੇ ਖੜੇ ਸੀ, ਕਿਸੇ ਨੇ ਵੀ ਆਹ ਵੀ ਨਹੀਂ ਕਿਹਾ ਵੀ ਛਡਾ ਦਈਏ, ਇਹ ਨਹੀਂ, ਸਾਰੇ ਦੇਖ ਰਹੇ ਸੀ। ਫਿਰ ਦਸ ਬਾਰਾਂ ਲੋਕ ਸੀ।
ਕਿਤਨੇ ਲੋਕ ਆਏ ਸੀ ਕੁੱਟਣ? ਉਹ ਪਿੰਡ ਦੇ ਹੀ ਹੈ?
ਨਾ ਨਾ, ਅੱਧੇ ਪਿੰਡ ਦੇ ਆ, ਅੱਧੇ ਬਾਹਰ ਦੇ ਆ ਜੀ।
ਜਿਨ੍ਹਾਂ ਨਾਲ ਲੜਾਈ ਹੈ, ਉਹ ਨਜ਼ਦੀਕ ਪਿੰਡ ਦੇ ਪਿੰਡ ਦੇ ਹੀ ਹੈ?
ਹਾਂ ਜ- ਹਾਂ, ਜਿਹਨਾਂ ਨਾਲ ਲੜਾਈ ਆ, ਲਵੇ ਘਰ ਆਈ, ਥੋੜੀ ਦੂਰ ਆਈ ਘਰ ਉਹਨਾਂ।
ਕਾਰਨ ਕੀ ਹੈ? ਲੜਾਈ ਦਾ ਕਾਰਨ ਕੀ ਹੈ?
ਕਾਰਨ ਬਸ ਉਹ ਜਿਹੜਾ ਮੁੰਡਾ ਜੀ ਉਹਨਾਂ ਦਾ ਜਗਤਾਰ ਆ ਨੀ, ਉਹ ਘਰ ਦੇ ਮੂਹਰੇ ਆਣ ਕੇ ਸੁਲਫਾ ਸਲਫਾ ਪੀਂਦਾ ਇਹ ਨੀ। ਆਪਣਾ ਆਹ ਕਹਿੰਦੇ ਰਹੇ ਵੀ ਵੀ ਸਾਡੇ ਘਰ ਦੇ ਮੂਹਰੇ ਨਾ ਬੈਠਿਆ ਕਰ ਨੀ, ਸੁਲਫਾ ਸਲਫਾ ਪੀਏ ਨਾ ਕਰੇ ਕਰ ਨੀ, ਦਰ ਦਰ ਝਗਾੜਾ ਮਾਰਦਾ ਏ। ਬਾਹਰ ਲੜਾਈ ਪਈ ਮੜੀ ਜੀਗਾ, ਇਹਨਾਂ ਬੋਲ ਬੁਲਾਈ ਹੋਈ, ਅਗਲੇ ਦਿਨ ਉਹਨਾਂ ਨੇ ਦ- ਬਾਹਰ ਆਹ ਹਮਲਾ ਕਰਤਾ ਜੀ ਆਣ ਕੇ।
ਇਸ ਮਾਮਲੇ 'ਚ ਕਿੰਨੇ ਲੋਕ ਜ਼ਖਮੀ ਹੋਏ ਹੈ?
ਜ਼ਖਮੀ ਚਾਰ ਜਣੇ ਆ ਜੀ।
ਹੁਣ ਚਾਰੋਂ ਐਡਮਿਟ ਹੈ?
ਹਾਂ, ਨਹੀਂ, ਹੁਣ ਤਾਂ ਛੁੱਟੀ ਹੋ ਗਈ ਜੀ, ਇੱਕ ਜਿਹੜੇ ਜ਼ਿਆਦਾ ਸੱਟ ਲੱਗੀ ਆ ਉਹ ਆਈਟਮ ਆ ਜੀ।
ਉਹ ਮਾਤਾ ਜੀ ਹੈ?
ਹਾਂ, ਮਾਤਾ ਜੀ।
ਕਿਤਨੇ ਮਹੀਨੇ ਹੋ ਗਏ ਇਹਨਾਂ ਨੂੰ ਇੱਥੇ?
ਇਹਨਾਂ ਨੂੰ ਮਹੀਨਾ ਹੋ ਚਲਿਆ ਜੀ।
ਮਹੀਨਾ ਹੋ ਗਿਆ?
ਹਾਂ, ਮਹੀਨਾ ਹੋ ਚਲਿਆ ਜੀ।
ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਤੁਹਾਡੇ?
ਕੁਝ ਨਹੀਂ ਕਰ ਰਹੇ ਪੁਲਿਸ ਵਾਲੀ, ਅਸੀਂ ਦੋ ਤਿੰਨ ਵਾਰੀ ਜਾਇਆ ਥਾਣੇ 'ਚ, ਕੋਈ ਨਹੀਂ ਸਾਡੀ ਮੰਗ ਹੋ ਰਹੀ।
ਕੀ ਕਹਿੰਦੇ ਪੁਲਿਸ ਵੱਲੋਂ, ਕੀ ਕਿਹਾ ਜਾਂਦਾ?
ਅਸੀਂ ਅਸੀਂ ਨੂੰ ਕਹਿੰਦੇ ਆ ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ, ਕਾਰਵਾਈ।
ਨਹੀਂ, ਪੁਲਿਸ ਦਾ ਕੀ ਕਹਿਣਾ ਹੈ? ਕਾਰਵਾਈ ਕਿਉਂ ਨਹੀਂ ਹੋ ਰਹੀ ਹੈ?
ਪੁਲਿਸ ਪੁਲਿਸ ਨਾ ਜੀ, ਪੁਲਿਸ ਜ਼ਿਆਦਾ ਜੀ ਉੱਥੇ ਗੇੜੇ ਮਾਰ ਕੇ ਆ ਜਾ, ਨਾ ਕੁਝ ਕਰਦੀ ਨਾ ਵਾਸਤਾ ਜੀ ਪੁਲਿਸ।
ਪੁੱਛਿਆ ਤੁਸੀਂ ਕੁਝ?
ਹਾਂ ਜੀ, ਚੱਕ ਲਾਂਗੇ ਅਸੀਂ, ਚੱਕ ਲਾਂਗੇ, ਬਸ ਆਹ ਗੱਲ ਕਹਿੰਦਾ ਜੀ ਪੁਲਿਸ।
ਹੁਣ ਕਿੱਦਾਂ ਦੀ ਕਾਰਵਾਈ ਦੀ ਇਨਸਾਫ ਦੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੀਦਾ ਜੀ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ ਬਸ। ਹੁਣ ਵਾਹ ਮੰਗ ਆ ਸਾਡੀ ਦਾ ਜੀ।
ਹਾਂ ਸਰ, ਕੀ ਨਾਮ ਹੈ?
ਮੇਰਾ ਨਾਮ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ।
ਅੱਜ ਇੱਕ ਮਹਿਲਾ ਨੂੰ ਮਿਲਣ ਆਏ ਹੋ, ਮਹਿਲਾ ਦਾ ਬੜਾ ਕੁੱਟਮਾਰ ਹੋਈ ਹੈ, ਉਹਨਾਂ ਦੇ ਟਾਂਕੇ ਟੁੰਕੇ ਲੱਗੇ, ਤੁਰ ਵੀ ਨਹੀਂ ਸਕਦੇ। ਕਿੱਦਾਂ ਦੇਖਦੇ ਹੋ ਤੇ ਕੀ ਅਸਵਾ- ਤੁਹਾਡੇ ਵੱਲੋਂ ਕਹਿ ਕੇ ਗਿਆ, ਕਿੱਦਾਂ ਰਣਨੀਤੀ ਰਹੂਗੀ?
ਦੇਖੋ, ਇਹ ਬੱਲਾ ਪਿੰਡ ਦਾ ਮਸਲਾ, ਜਿਨ੍ਹਾਂ ਦੇ ਪਰਿਵਾਰ ਦੇ ਘਰ ਵਿੱਚ ਵੜ ਕੇ ਲੋਕਾਂ ਨੇ ਔਰ ਗੁੰਡਿਆਂ ਨੇ ਸ਼ਰੇਆਮ ਕੁੱਟਿਆ ਔਰ ਇੰਨੀ ਬੁਰੀ ਤਰ੍ਹਾਂ ਕੁੱਟਿਆ, ਅਸੀਂ ਅੰਦਰ ਦੇਖ ਕੇ ਆਏ ਹਾਂ ਹਾਲਾਤ ਕੀ ਨੇ। ਲੱਤਾਂ ਤੋੜੀਆਂ ਪਏ ਨੇ, ਬਾਹਾਂ ਤੋੜੀਆਂ ਪਏ ਨੇ। ਬੜੀ ਮੰਦਭਾਗੀ ਨਿੰਦਣਯੋਗ ਗੱਲ ਹੈ, ਕਿਉਂਕਿ ਪੰਜਾਬ ਦੇ ਵਿੱਚ ਅੱਜ ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਿਆ ਹੈ। ਸਰਕਾਰ ਦਾ ਕਿਸੇ ਨੂੰ ਡਰ ਨਹੀਂ, ਭੈ ਨਹੀਂ, ਨਾ ਪੁਲਿਸ ਦਾ, ਕਿਉਂਕਿ ਗੁੰਡਾ ਰਾਜ ਪੰਜਾਬ ਦੇ ਵਿੱਚ ਹੋ ਚੁੱਕਿਆ ਹੈ। ਅੱਜ ਕੋਈ ਬੰਦਾ, ਚਾਹੇ ਕੋਈ ਧੀ ਹੈ, ਚਾਹੇ ਭੈਣ ਆ, ਚਾਹੇ ਮਾਂ, ਚਾਹੇ ਕੋਈ ਬਜ਼ੁਰਗ ਆ, ਕੋਈ ਸੇਫ ਨਹੀਂ। ਦਿਨ ਦਿਹਾੜੇ ਲੁੱਟਾਂ ਖੋਹਾਂ, ਮਾਰ ਕੁੱਟਾਂ ਹੋ ਰਹੀਆਂ ਨੇ। ਇਹ ਬਹੁਤ ਮਾੜੀ ਖਬਰ ਹੈ ਜੋ ਅਸੀਂ ਹੁਣ ਦੇਖ ਕੇ ਆਏ, ਕਿੰਨੇ ਮਾੜੇ ਹਾਲਾਤ ਨੇ। ਮੈਂ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਗਰੀਬਾਂ ਮਜ਼ਦੂਰਾਂ ਨੂੰ ਜੀਣ ਦਾ ਕੋਈ ਅਧਿਕਾਰ ਨਹੀਂ, ਇਹਨਾਂ ਦਾ ਕੋਈ ਅਰਮਾਨ ਨਹੀਂ, ਇਹਨਾਂ ਦਾ ਕੋਈ ਖਾਬ ਨਹੀਂ ਕਿ ਜਿੱਥੇ ਦੇਖੋ ਉਹਨਾਂ ਨੂੰ ਦਰੜ ਦੋ, ਜਿੱਥੇ ਦੇਖੋ ਉਹਨਾਂ ਨੂੰ ਮਲ ਦੋ, ਮਾਰ ਦੋ, ਕੁੱਟ ਦੋ, ਕਿ ਗਰੀਬ ਦੀ ਕੋਈ ਜ਼ਿੰਦਗੀ ਨਹੀਂ ਹੁੰਦੀ? ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ, ਜਾਂ ਤਾਂ ਪੰਜਾਬ ਦੇ ਵਿੱਚੋਂ ਗੁੰਡਾਗਰਦੀ ਬੰਦ ਕਰੇ, ਗੁੰਡਾ ਰਾਜ ਬੰਦ ਕਰੇ, ਕਿਤੇ ਇਹ ਨਾ ਹੋਵੇ ਕਿ ਸਾਰੇ ਗਰੀਬ ਮਜ਼ਦੂਰ ਸੜਕਾਂ ਤੇ ਆ ਜਾਣ ਔਰ ਪੰਜਾਬ ਸਰਕਾਰ ਦਾ ਬਹੁਤ ਪਿੱਟ ਸਿਆਪਾ ਹੋਊਗਾ, ਕਿਉਂਕਿ ਪੰਜਾਬ ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਅੱਜ ਕਿਸੇ ਨੂੰ ਜਸਟਿਸ ਦੀ ਉਮੀਦ ਨਹੀਂ। ਜੇ ਇੰਨੀਆਂ ਘਟਨਾ ਹੋਣ ਦੇ ਬਾਵਜੂਦ ਵੀ, ਮਾਰ ਕੁੱਟ ਹੋਣ ਦੇ, ਲੱਤਾਂ ਟੁੱਟਣ ਤੋਂ ਬਾਅਦ ਵੀ ਇੱਕ ਧਰਨੇ ਲਾ ਕੇ, ਐਜੀਟੇਸ਼ਨ ਕਰਕੇ ਕਿਸੇ ਨੂੰ ਇਨਸਾਫ ਦਵਾਇਆ ਜਾਵੇ, ਇਹ ਬਹੁਤ ਮੰਦਭਾਗੀ ਗੱਲ ਹੈ। ਇਹ ਪੰਜਾਬ ਸਰਕਾਰ ਨੂੰ ਚਾਹੀਦਾ। ਪੰਜਾਬ
ਤੁਸੀਂ ਮਹਿਲਾ ਨੂੰ ਮਿਲਿਓ, ਪਰਿਵਾਰ ਨੂੰ ਮਿਲਿਓ, ਕੀ ਕਿੱਦਾਂ ਕੰਡੀਸ਼ਨ, ਕਿੱਦਾਂ ਮਹਿਲਾ ਦੀ?
ਉਹਦੀ ਇੰਨੀ ਮਾੜੀ ਹਾਲਤ ਆ, ਲੱਤਾਂ ਟੁੱਟੀਆਂ ਪਈਆਂ ਨੇ, ਬਾਹਾਂ ਟੁੱਟੀਆਂ ਪਈਆਂ ਨੇ, ਬੋਲਿਆ ਨਹੀਂ ਜਾਂਦਾ। ਇਸ ਪੋਜੀਸ਼ਨ ਦੇ ਵਿੱਚੋਂ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਜੀਣਗੇ, ਕਿਵੇਂ ਅਗਲਾ ਆਪਣਾ ਸੰਘਰਸ਼ ਕੱਟਣਗੇ? ਸੋ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ।
ਬਠੋਈ ਜੀ, ਗੱਲ ਕਰੀਏ ਤਕਰੀਬਨ ਇੱਕ ਮਹੀਨਾ ਹੋ ਗਿਆ, ਉਹਨਾਂ ਦਾ ਕਹਿਣਾ ਕੋਈ ਕਾਰਵਾਈ ਨਹੀਂ ਹੋਈ।
ਇੱਕ ਇੱਕ ਅਸੀਂ
ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖਦੇ ਹੋ ਤੇ ਪ੍ਰਸ਼ਾਸਨ ਦੀ ਅਣਗਹਿਲੀ ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਸਰਕਾਰ, ਖਾਸ ਕਰਕੇ ਪੰਜਾਬ ਪੁਲਿਸ ਅੱਜ ਪੋਲੀਟੀਕਲ ਕਬਜ਼ੇ ਦੇ ਵਿੱਚ ਹੈ। ਜੋ ਪੋਲੀਟੀਕਲ ਪ੍ਰੈਸ਼ਰ ਹੁੰਦਾ, ਪੰਜਾਬ ਪੁਲਿਸ ਉਹ ਕਰਦੀ ਹੈ। ਬਿਨਾਂ ਪੋਲੀਟੀਕਲ ਪ੍ਰੈਸ਼ਰ ਤੋਂ ਪੰਜਾਬ ਪੁਲਿਸ ਇੱਕ ਡੱਕੇ ਦਾ ਕੰਮ ਕਰਨ ਨੂੰ ਤਿਆਰ ਨਹੀਂ, ਜਿਸ ਕਰਕੇ ਪੰਜਾਬ ਦੇ ਜਨਤਾ ਦਾ, ਗਰੀਬਾਂ ਮਜ਼ਦੂਰਾਂ ਦਾ ਪੰਜਾਬ ਸਰਕਾਰ ਤੋਂ, ਖਾਸ ਕਰਕੇ ਪੰਜਾਬ ਪੁਲਿਸ ਤੋਂ ਵਿਸ਼ਵਾਸ ਉੱਠ ਚੁੱਕਿਆ। ਜੇ ਪੋਲੀਟੀਕਲ ਕਹਿਣਗੇ ਤਾਂ ਪਰਚਾ ਹੋਊਗਾ, ਨਹੀਂ ਹੁੰਦਾ ਨਹੀਂ। ਅੱਜ ਮੈਂ ਮਾਣਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਸ ਮਸਲੇ ਦੇ ਵਿੱਚ ਇੰਟਰਫੇਅਰ ਕਰਕੇ ਇਸ ਪਰਿਵਾਰ ਨੂੰ ਜਸਟਿਸ ਦਵਾਇਆ ਜਾਵੇ, ਨਹੀਂ ਐਸਐਚਓ ਸਨੌਰ ਦਾ ਅਸੀਂ ਪੰਜ ਦਿਨਾਂ ਤੋਂ ਬਾਅਦ ਉਹਦੇ ਪੱਕਾ ਮੋਰਚਾ ਵੀ ਲਾਵਾਂਗੇ, ਘਿਰਾਓ ਕਰਾਂਗੇ, ਜੇ ਇਸ ਪਰਿਵਾਰ ਨੂੰ ਇਨਸਾਫ ਨਾ ਮਿਲਿਆ।
ਹੁਣ ਐਸਐਸਪੀ ਸਾਹਿਬ ਨੂੰ ਮਿਲੋਗੇ ਤੁਸੀਂ ਜੀ?
ਦੇਖ, ਕੱਲ ਮਿਲਦੇ ਹਾਂ ਜੀ।
ਦਰਸ਼ਨ ਜੀ, ਇੱਕ ਪਰਿਵਾਰ ਇੱਥੇ ਗੁਹਾਰ ਲਗਾ ਰਿਹਾ ਹੈ, ਮਹੀਨਾ ਹੋ ਗਿਆ ਇੱਥੇ ਐਡਮਿਟ ਹੈਗੇ ਹੈ, ਇਨਸਾਫ ਨਹੀਂ ਮਿਲ ਰਿਹਾ ਬੋਲ ਕੇ ਕਹਿ ਰਿਹਾ। ਕਿੱਦਾਂ ਦੇਖਦੇ ਹੋ ਤੇ ਕੀ ਅੱਜ ਤੁਸੀਂ ਵੀ ਮਿਲਣ ਆਏ ਹੋ, ਕਿੱਦਾਂ ਦੇਖਦੇ ਹੋ ਇਹਨੂੰ?
ਸਰ, ਮੈਂ ਇਸ ਤੋਂ ਪਹਿਲਾਂ ਹਫ਼ਤਾ ਕੁ ਪਹਿਲਾਂ ਐਸਐਚਓ ਸਾਹਿਬ ਸਨੌਰ ਥਾਣਾ ਗਿਆ ਸੀਗਾ, ਉੱਥੇ ਬੇਨਤੀ ਵੀ ਕਰੀ ਹੈ ਕਿ ਘਰ ਵੜ ਕੇ ਹਮਲਾ ਹੋਇਆ, ਫੌਜਦਾਰੀ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ। ਪਰ ਅਵਸ਼ ਨਹੀਂ ਹੁੰਦਾ ਹੈ। ਪ੍ਰਸ਼ਾਸਨ ਕੋਲੇ ਤਾਂ ਬਸ ਸਲਾਹਾਂ ਹੁੰਦੀਆਂ ਨੇ ਜਾਂ ਭਰੋਸਾ ਹੁੰਦਾ। ਭਰੋਸੇ ਤੇ ਦੇਖਦੇ ਦੇਖਦੇ ਦੇਖ ਲਓ ਵੀ ਪੰਜ ਤਰੀਕ ਦੀ ਲੜਾਈ ਆ, ਛੇ ਨੂੰ ਐਡਮਿਟ ਹੋਇਆ ਪਰਿਵਾਰ। ਤੇ ਬੀਬੀ ਜਸਵੀਰ ਕੌਰ ਦੇ ਹੁਣ ਅਸੀਂ ਪਤਾ ਵੀ ਲਿਆ ਕਿ ਪਰਿਵਾਰ ਦਾ, ਕਿਉਂਕਿ ਲਗਾਤਾਰ ਅਸੀਂ ਮੇਰੇ ਨਾਲ ਫਰੰਟ ਦੇ ਨਰੇਗਾ ਫਰੰਟ ਦੇ ਪੰਜਾਬ ਦੇ ਪ੍ਰਧਾਨ ਅਜੈਬ ਸਿੰਘ ਜੀ ਬਠੋਈ ਸਾਹਿਬ ਖੜੇ ਨੇ। ਅਸੀਂ ਸਾਰੇ ਜਿਹੜਾ ਲਗਾਤਾਰ ਬਠੋਈ ਵਾਲੇ ਮਸਲੇ 'ਚ ਬੀਜੀ ਸੀਗੇ, ਐਸਐਚਓ ਨੂੰ ਵੀ ਬੇਨਤੀ ਕਰ ਲਈ, ਪਰ ਹੁਣ ਬੇਨਤੀਆਂ ਬਹੁਤ ਕਰ ਲਈਆਂ, ਔਰ ਮੈਂ ਸਟ੍ਰਿਕਟਲੀ ਪ੍ਰਸ਼ਾਸਨ ਨੂੰ ਪਟਿਆਲਾ ਨੂੰ ਕਹਿਣ ਲੱਗੇ ਆ ਕਿ ਜ਼ਿਆਦਾ ਜਲਦੀ ਤੋਂ ਜਲਦੀ ਜਿਹੜੀ ਕਾਰਵਾਈ ਬਣਦੀ। ਜਸਵੀਰ ਕੌਰ ਦੇ ਜੋ ਬਿਆਨ ਨੇ, ਅੰਦਰ ਵੜ ਕੇ ਕੁੱਟਮਾਰ ਹੋਈ ਹੈ ਇੱਕ ਲੇਡੀਜ਼ ਨਾਲ, ਇੱਕ ਬਜ਼ੁਰਗ ਔਰਤ ਨੂੰ ਸਰੇਆਮ ਗੁੰਡਾਗਰਦੀ ਕਰੀ ਹੈ, ਬਾਹਰੋਂ ਬੰਦੇ ਬੁਲਾ ਕੇ ਘਰ ਦੇ ਵਿੱਚ ਤੋੜ ਭੰਨ ਕਰੀ ਹੈ ਔਰ ਫੌਜਦਾਰੀ ਦਾ ਪਰਚਾ ਬਣਦਾ ਹੈ। ਆਈਓ ਆ ਜਿਹੜਾ, ਉਹਦੇ ਕੁਝ ਗੱਲਾਂ ਬਾਤਾਂ ਹੋ ਰਹੀ ਨੇ, ਹਵਾ 'ਚ ਗੱਲਾਂ ਨੇ, ਚੁਕਾ ਦਿਓ ਜੀ, ਫੜਾ ਦਿਓ। ਪੁਲਿਸ ਕੀ ਕਰਦੀ ਹੈ ਪਟਿਆਲੇ ਦੀ? ਇਹ ਇਕੱਲਾ ਇੱਕ ਬੱਲਾ ਪਿੰਡ ਦਾ ਮਸਲਾ ਨਹੀਂ, ਐਦਾਂ ਹੀ ਪਹਿਲਾਂ ਭਾਰਸੋਂ ਹੋ ਕੇ ਹਟਿਆ ਜਿੰਦਲਪੁਰ। ਪਰ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਜਿਹੜੀ ਗਰੀਬ ਲੋਕਾਂ ਨਾਲ ਧੱਕੇਸ਼ਾਹੀਆਂ ਗੁੰਡਾਗਰਦੀ ਵੱਧਦੀ ਜਾ ਰਹੀ ਹੈ ਪਟਿਆਲੇ ਦੇ ਵਿੱਚ ਖਾਸ ਕਰਕੇ, ਇਹਦੇ ਤੇ ਨੱਥ ਪਾਈ ਜਾਵੇ। ਬਾਹਰੋਂ ਆ ਕੇ ਚਾਰ ਮੁੰਡੇ ਆਉਂਦੇ ਨੇ, ਪੰਜ ਦਸ ਇਕੱਠੇ ਕਰਦੇ ਨੇ, ਕਰਕੇ ਘਰਾਂ ਦੇ ਵਿੱਚ ਹਮਲਾ ਕਰ ਦਿੰਦੇ ਨੇ। ਔਰ ਉਹ ਪਰਿਵਾਰ ਦਾ ਇਹ ਮੁੰਡੇ ਦੇ ਵੀ ਸੱਟ ਮਾਰੀ ਹੈ, ਇੱਕ ਮੁੰਡਾ ਹੋਰ ਆ ਉਹਦੇ ਸੱਟ ਮਾਰੀ ਹੈ, ਕੁੱਟ ਕੇ ਪਰਿਵਾਰ ਐਡਮਿਟ ਕੀਤਾ, ਪੂਰਾ ਮਹੀਨਾ ਹੋ ਗਿਆ ਅੱਜ, ਕੋਈ ਸੁਣਵਾਈ ਨਹੀਂ, ਕੋਈ ਟ੍ਰੀਟਮੈਂਟ ਤੇ ਕੋਈ ਪੰਚਾਇਤ ਨੇ ਨਹੀਂ ਆ ਕੇ ਪੁੱਛਿਆ ਇਹਨਾਂ ਨੂੰ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਵੀ ਜੇਕਰ ਪੰਜ ਦਿਨਾਂ ਦੇ ਵਿੱਚ ਵਿੱਚ ਕਾਰਵਾਈ ਹੋ ਗਈ ਠੀਕ ਹੈ, ਨਹੀਂ ਅਸੀਂ ਜਿਹੜਾ ਸਨੌਰ ਥਾਣਾ ਹੈ ਉਹਦੇ ਦਰ ਦੇ ਮੂਹਰੇ ਬੰਦ ਕਰਕੇ ਧਰਨਾ ਲਗਾਵਾਂਗੇ ਔਰ ਆਪਣੀ ਪਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਵੱਲੋਂ ਬੈਠਾਂਗੇ ਅਸੀਂ ਨਾਲ ਪਰਿਵਾਰ ਦੇ।
ਸਰਕਾਰਾਂ ਨੂੰ ਕਿੱਦਾਂ ਦੇਖਦੇ ਹੋ? ਇੱਕ ਤਰਫ ਤੋਂ ਹੋਕੇ ਕਹਿੰਦੇ ਆ ਕਿ ਬੇਟੀ ਬਚਾਓ ਬੇਟੀ ਪੜਾਓ, ਇੱਕ ਤਰਫ ਤੇ ਕਹਿੰਦੇ ਬਜ਼ੁਰਗਾਂ ਦਾ ਸਤਿਕਾਰ ਕਰੋ। ਇੱਕ ਮਹਿਲਾ ਨਾਲ ਇਤਨੀ ਦਰਦਗੀ ਹੋਈ ਵੀ ਹੈ, ਕੁੱਟਮਾਰ ਹੋਈ ਹੈ।
ਸਰਕਾਰਾਂ ਸਰਕਾਰਾਂ ਤਾਂ ਯੂ ਟਰਨ ਸਰਕਾਰਾਂ ਨੇ, ਸਰਕਾਰਾਂ ਦੇ ਤਾਂ ਇਕੱਲੇ ਕਮੇਡੀ ਹੈ, ਜਿੰਨੀ ਮਰਜ਼ੀ ਭੰਡਾਂ ਦੀ ਸਰਕਾਰ ਹੈ ਇਹ। ਸਰਕਾਰ ਤੇ ਤਾਂ ਸਾਨੂੰ ਇੱਕ ਪਰਸੈਂਟ ਵੀ ਸਾਨੂੰ ਉਮੀਦ ਨਹੀਂ। ਤੁਸੀਂ ਦੇਖ ਹੀ ਰਹੇ ਹੋ ਜੋ ਕਾਨੂੰਨ ਵਿਵਸਥਾ ਪੰਜਾਬ ਦੀ ਹੋ ਰਹੀ ਹੈ। ਔਰ ਖਾਸ ਕਰਕੇ ਮੈਨੂੰ ਕਮਾਲ ਦੀ ਗੱਲ ਤਾਂ ਇਹ ਪਾਤੜਾਂ ਦੇ ਵਿੱਚ ਨਿਹਾਲਗੜ੍ਹ ਪਿੰਡ ਦੇ ਵਿੱਚ ਗਰੀਬ ਨਾਲ ਕਿਵੇਂ ਉਹ ਜ਼ਹਿਰ ਖਾ ਕੇ ਮਰੇ ਨੇ। ਇਸ ਤਰ੍ਹਾਂ ਹੀ ਰਾਤ ਸਾਡੇ ਉੱਥੇ ਆਫਿਸ ਬਣਿਆ ਹੋਇਆ ਪਾਤੜਾਂ ਬ੍ਰਾਂਚ, ਉਹਦੇ ਉੱਤੇ ਹਮਲਾ ਹੋਇਆ। ਇਸ ਤਰ੍ਹਾਂ ਹੀ ਬੱਲਾਂ ਪਿੰਡ ਹੈ, ਆ ਹੁਣ ਭਾਰਸੋਂ ਜਿੰਦਲਪੁਰ ਦੇ ਵਿੱਚ ਇੱਕ ਗਰੀਬ ਨਾਲ ਧੱਕਾ ਹੋਇਆ। ਔਰ ਸਰਕਾਰ ਦੀ ਮੈਂ ਤੁਹਾਨੂੰ ਦੱਸ ਦੇਣਾ ਨਲਾਇਕੀ ਨਾਭੇ ਦੇ ਐਮਐਲਏ ਦੀ, ਬਰਾਬਰ ਸਾਡੇ ਜਿਹੜੇ ਪਰਿਵਾਰ ਦਾ ਬੱਚਾ ਮਰਿਆ ਸੀ ਉਹਦੇ ਹੱਕ ਲਈ ਬੈਠੇ ਸੀਗੇ, ਬਰਾਬਰ ਉਹਨਾਂ ਦਾ ਮਾਰਕੀਟ ਕਮੇਟੀ ਦਾ ਦੀਪਾ ਚੇਅਰਮੈਨ ਬਿਠਾਤੇ ਆ। ਇਹ ਤਾਂ ਸਰਕਾਰ ਨੂੰ ਸ਼ਰਮ ਹੀ ਨਹੀਂ ਹੈਗੀ ਕਿ ਦੁੱਖ ਕਿਹਦੇ ਕਿਹਦੇ ਨਾਲ ਖੜਨਾ ਚਾਹੀਦਾ। ਸਰਕਾਰ ਬਾਰੇ ਤਾਂ ਕੋਈ ਗੱਲ ਨਾ ਕਰੋ, ਸਰਕਾਰ ਨਾਂ ਦੀ ਤਾਂ ਕੋਈ ਚੀਜ਼ ਹੀ ਨਹੀਂ ਹੈਗੀ। ਇਸ ਤਰ੍ਹਾਂ ਹੀ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰੂੰਗਾ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਇਸ ਪਰਿਵਾਰ ਦੀ ਬਜ਼ੁਰਗ ਔਰਤ ਨਾਲ ਜਿਹੜੀ ਕੁੱਟਮਾਰ ਹੋਈ ਹੈ ਉਹਦੀ ਜਲਦੀ ਤੋਂ ਜਲਦੀ ਜੋ ਫੌਜਦਾਰੀ ਦਾ ਪਰਚਾ ਤੇ ਇੱਕ ਜਿਹੜਾ ਸਿਟੀਜ਼ਨ ਬਜ਼ੁਰਗ ਨਾਲ ਕੁੱਟਮਾਰ ਹੋਈ ਹੈ ਉਹਦੀ ਜੋ ਵੀ ਧਾਰਾ ਬਣਦੀ ਹੈ ਉਹਨੂੰ ਐਡ ਕਰਕੇ ਜਲਦੀ ਬੰਦੇ ਨੂੰ ਅਰੈਸਟ ਕਰਕੇ ਅੰਦਰ।
ਪੁਲਿਸ ਵੱਲੋਂ ਕਿਹਾ ਗਿਆ ਕਿ ਅਸੀਂ ਗ੍ਰਿਫਤਾਰ ਕੀਤੇ ਗਏ ਆ ਤੇ ਕਾਰਵਾਈ ਵੀ ਕੀਤੀ ਗਈ ਹੈ।
ਨਹੀਂ ਸਰ, ਤੇਈ ਚੌਵੀ ਦਾ ਪਰਚਾ ਦਿੱਤਾ ਪੁਲਿਸ ਨੇ, ਉਹ ਤਾਂ ਖਾਨਾ ਪੂਰਤੀ ਹੈ ਔਰ ਪੁਲਿਸ ਕਰਦੀ ਵੀ ਖਾਨਾ ਪੂਰਤੀ ਆ ਰਹੀ ਆ। ਤੁਸੀਂ ਵੀ ਮੇਰੇ ਨਾਲ ਉਸ ਦੇਖਿਆ ਹੀ ਹੈ ਭਾਰਸੋ ਥਾਣੇ ਦੇ ਵਿੱਚ। ਔਰ ਖਾਨਾ ਪੂਰਤੀ ਤੋਂ ਅਸੀਂ ਖੁਸ਼ ਨਹੀਂ, ਨਾ ਪਰਿਵਾਰ ਖੁਸ਼ ਹੈ, ਨਾ ਹੀ ਮੇਰੀ ਜਥੇਬੰਦੀ ਨਾਲ ਜੁੜੇ ਹੋਏ ਅਸੀਂ ਖੁਸ਼ ਹੈ। ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਪੰਜ ਦਿਨ ਦੇ ਕੇ ਜਾਣਾ ਤੁਹਾਡੇ ਮੀਡੀਆ ਦੇ ਜ਼ਰੀਏ ਐਸਐਚਓ ਸਨੌਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਜਾਂ ਤਾਂ ਉਹਨਾਂ ਦੇ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕਰ ਦੇਵੇ ਬੱਲਾਂ ਵਾਲੇ ਮਸਲੇ 'ਚ, ਨਹੀਂ ਫਿਰ ਜਿਹੜੀ ਸਾਡੀ ਵਾਲਮੀਕੀ ਤੀਰਥ ਵੱਲੋਂ ਤੇ ਨਰੇਗਾ ਫਰੰਟ ਪੰਜਾਬ ਵੱਲੋਂ।
ਐਸਐਸਪੀ ਪਟਿਆਲਾ ਸਾਹਿਬ ਨੂੰ ਵੀ ਮਿਲੋਗੇ?
ਅਹ ਬਿਲਕੁਲ ਜੀ, ਮੈਂ ਦੇਖਦਾ ਅੱਜ ਹੀ ਟਾਈਮ ਲੈਣਾ ਜਾਂ ਫਿਰ ਸਵੇਰੇ ਤਾਂ ਮੈਮੋਰੰਡਮ ਦਵਾਂਗੇ ਅਸੀਂ, ਐਸਡੀਐਮ ਸਾਹਿਬ ਨੂੰ ਵੀ ਦਵਾਂਗੇ ਸਵੇਰੇ। ਪੰਜ ਦਿਨ ਦਾ ਅਸੀਂ ਟਾਈਮ ਪਾਵਾਂਗੇ, ਨਹੀਂ ਉਹ ਤੋਂ ਬਾਅਦ ਵੱਡੇ ਪੱਧਰ ਤੇ ਧਰਨਾ ਲਾਵਾਂਗੇ ਔਰ ਐਫ ਆਈ ਆਰ ਲੈ ਕੇ ਹੀ ਲਾਂਗੇ ਥਾਣੇ ਦੇ ਅੱਗੋਂ।